ਸੀਵਰੇਜ ਜਾਮ ਦੀ ਸਮੱਸਿਆ ਤੋਂ ਪਰੇਸ਼ਾਨ ਮਾਡਲ ਟਾਊਨ ਅਤੇ ਅੰਬੇਦਕਰ ਨਿਵਾਸੀਆਂ ਨੇ ਕੋਟਕਪੂਰਾ ਰੋਡ ਬਾਈਪਾਸ ਕੀਤਾ ਜਾਮ, ਮੌਕੇ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀ। ਸ਼੍ਰੀ ਮੁਕਤਸਰ ਸਾਹਿਬ ਦੇ ਮਾਡਲ ਟਾਊਨ ਅਤੇ ਅੰਬੇਦਕਰ ਨਗਰ ਦੀ ਗਲੀ ਨੰਬਰ ਇੱਕ ਨਿਵਾਸੀਆਂ ਵੱਲੋਂ ਕੋਟਕਪੂਰਾ ਰੋਡ ਬਾਈਪਾਸ ਤੇ ਧਰਨਾ ਦੇ ਕੇ ਜਾਮ ਲਗਾ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਸੀਵਰੇਜ ਜਾਮ ਦੀ ਸਮੱਸਿਆ ਤੋਂ ਪਰੇਸ਼ਾਨ ਹਨ, ਪਰ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਇਹ ਧਰਨਾ ਦੁਪਹਿਰ ਕਰੀਬ ਤਿੰਨ ਵਜੇ ਤੱਕ ਵੀ ਜਾਰੀ ਸੀ। ਉਧਰ ਇਸ ਪ੍ਰਦਰਸ਼ਨ ਦੀ ਜਾਣਕਾਰੀ ਮਿਲਦਿਆਂ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਸਨ। ਹਾਲਾਂਕਿ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਇਸ ਸਮੱਸਿਆ ਤੋਂ ਪਰੇਸ਼ਾਨ ਨੇ ਤੇ ਸੰਬੰਧਿਤ ਵਿਭਾਗ ਨੂੰ ਵਾਰ-ਵਾਰ ਸੂਚਿਤ ਕਰਨ ਦੇ ਬਾਵਜੂਦ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ ਹੈ। ਜਦਕਿ ਮੌਕੇ ਤੇ ਪਹੁੰਚੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੇ ਮੰਨਿਆ ਹੈ ਕਿ ਸੀਵਰੇਜ ਜਾਮ ਦੀ ਸਮੱਸਿਆ ਕਾਫੀ ਪੁਰਾਣੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਸ ਸਮੱਸਿਆ ਦੇ ਹੱਲ ਵਾਸਤੇ ਪਾਈਪ ਪਾਉਣ ਦਾ ਐਸਟੀਮੇਟ ਬਣਾ ਕੇ ਭੇਜਿਆ ਗਿਆ, ਟੈਂਡਰ ਲੱਗਣ ਤੇ ਕੁਝ ਸਮੇਂ ਵਿੱਚ ਹੀ ਇਸ ਸਮੱਸਿਆ ਦਾ ਪੱਕਾ ਹੱਲ ਕਰ ਦਿੱਤਾ ਜਾਵੇਗਾ। ਉਧਰ ਪ੍ਰਦਰਸ਼ਨਕਾਰੀਆਂ ਨੇ ਸਮੱਸਿਆ ਦਾ ਪੱਕਾ ਹੱਲ ਨਾ ਹੋਣ ਤੇ ਧਰਨਾ ਜ- ਲਗਾਤਾਰ ਜਾਰੀ ਰੱਖਣ ਦੀ ਚੇਤਾਵਨੀ ਵੀ ਦਿੱਤੀ ਹੈ।
ਰੋਸ਼ਨੀ, ਹਾਂਜੀ, ਮੈਂ ਮੁਕਤਸਰ ਸਾਹਿਬ ਦੀ ਮਾਡਲ ਟਾਊਨ ਇੱਕ ਨੰਬਰ ਗਲੀ 'ਚ ਆ। ਹਾਂਜੀ, ਮੇਰੇ ਬੱਚੇ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਆ ਵੀ ਮੈਨੂੰ ਇੰਨਾ ਹੈਗਾ, ਉਹਨੂੰ ਅਲਰਜੀ ਹੋ ਗਈ। ਸਿਰਫ ਸਾਡੀ ਗਲੀ ਪਾਣੀ ਦੀ ਭਰੀ ਪਈ ਹੈ ਬਹੁਤ ਜ਼ਿਆਦਾ, ਤੇ ਮੈਂ ਵੀ ਮੈਨੂੰ ਬੁਖਾਰ ਚੜਿਆ ਪਿਆ ਤੇ ਮੇਰੇ ਬੱਚੇ ਨੂੰ ਮੈਂ ਛੱਡ ਕੇ ਆਈ ਹਾਂ। ਛੋਟਾ ਦੋ ਸਾਲ ਦਾ ਬੱਚਾ ਹੈ ਮੇਰਾ ਸਾਰਾ। ਬਹੁਤ ਜ਼ਿਆਦਾ ਕਰੀ ਜਾਂਦੇ ਆ ਜੀ, ਪਰ ਕੋਈ ਸੁਣਾਈ ਨਹੀਂ ਕਰਦਾ ਪਿਆ ਜੀ ਸਾਡੀ। ਹੁਣ ਬੱਚੇ ਨੂੰ ਦੱਸੋ, ਨਿੱਕੇ ਨਿੱਕੇ ਸਾਡੇ ਬੱਚੇ ਸਾਡੀ ਗਲੀ ਦੇ ਵਿੱਚ, ਅਸੀਂ ਕਿੱਥੇ ਲੈ ਕੇ ਜਾਈਏ ਸਾਡੇ ਬੱਚਿਆਂ ਨੂੰ? ਪਾਣੀ ਨਾਲ ਭਰੀਆਂ ਪਈਆਂ, ਸਾਡੇ ਬੱਚੇ ਖੇਡ ਨਹੀਂ ਸਕਦੇ, ਅੰਦਰ ਹੀ ਰਹਿੰਦੇ ਆ ਚੌਵੀ ਘੰਟੇ। ਦੱਸੋ ਹੁਣ ਕਿੱਥੇ ਲੈ ਕੇ ਜਾਈਏ ਅਸੀਂ ਬੱਚਿਆਂ ਨੂੰ ਆਪਦੇ?
ਕੀ ਗੱਲ ਬਣੀ?
ਇਹ ਅਸੀਂ ਸਾਲ ਹੋ ਗਏ, ਸੀਵਰ ਤੋਂ ਬਹੁਤ ਔਖੇ ਆ। ਜਦੋਂ ਜਾਈਦਾ ਕੰਪਲੇਨ ਕਰਦੇ ਆ, ਉਹ ਕਹਿੰਦੇ ਐਕਸੀਜਨ ਕੋਲੇ ਜਾਓ, ਆਕਸੀਜਨ ਸਾਹਿਬ ਕਹਿੰਦੇ ਐਸਡੀਓ ਕੋਲੇ ਜਾਓ। ਸਾਡੇ ਸੁਣਦੇ ਕੋਈ ਨਹੀਂਗੇ। ਅਸੀਂ ਛੋਟੇ ਛੋਟੇ ਬੱਚੇ ਲੈ ਕੇ ਕਿੱਧਰ ਜਾਈਏ, ਇਹ ਸਾਨੂੰ ਦੱਸ ਦੇਣ। ਤੇ ਹੱਥ ਜੋੜ ਕੇ, ਤੇ ਜਦੋਂ ਵੋਟਾਂ 'ਚ ਜਿੱਤ ਜਾਵੇ, ਫੇਰ ਪਿਓ ਦੇ ਪਿਓ ਬਣ ਕੇ ਇੱਕ ਹੈ ਹੀ ਨਹੀਂ, ਪਤਾ ਨੀ, ਦਿਸਦੇ ਨਹੀਂ ਇਹਨਾਂ ਦੇ ਚਿਹਰਾ ਕਿ ਹਾਂ ਅਸੀਂ ਕਿੱਥੇ ਹੈਗੇ ਆ।
ਬਾਤ ਵੀ ਨਹੀਂ ਪੁੱਛਦੇ।
ਕੋਈ ਕੰਪਲੇਂਟ ਵਗੈਰਾ ਕੀਤੀ ਕਿਸੇ ਨੂੰ?
ਹਾਂਜੀ, ਬ- ਕਿੰਨੇ ਵਾਰੀ ਗਏ ਆ।
ਬਹੁਤ ਵਾਰੀ ਜੀ।
ਐਮਐਲਏ ਕੋਲ ਗਏ ਸੀਗੇ? ਸ਼ਹਿਰ ਦੇ ਐਮਐਲਏ ਕੋਲ ਕਿਸੇ ਇਕੱਠਾ ਹੋ ਕੇ?
ਨਹੀਂ ਜੀ।
ਐਮਐਲਏ ਕੋਲ ਨਹੀਂ ਗਏ।
ਐਮਐਲਏ ਕੋਲੇ ਆਪਾਂ ਨਹੀਂ ਗਏ।
ਕਮੇਟੀ 'ਚ ਜਾਂਦੇ ਨੇ ਉੱਥੇ।
ਕਮੇਟੀ 'ਚ ਜਾਂਦੇ ਰਹੇ ਲੋਕ।
ਐਸਡੀਓ ਕੋਲੇ ਵੀ ਗਏ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਅਸੀਂ ਸੜਕ ਤੇ ਤਾਂ ਬੈਠੇ ਹਾਂ ਕਿਉਂਕਿ ਸਾਡੇ ਸੀਵਰੇਜ ਆ ਜਿਹੜੇ ਬੰਦ ਹੋਏ ਪਏ ਆ, ਜਮਾਂ ਘਰਾਂ ਦਾ ਬੇਹਾਲ ਬੁਰਾ ਹਾਲ ਹੋਇਆ ਪਿਆ, ਘਰਾਂ ਦੇ ਵਿੱਚ ਪਾਣੀ ਵੜਦਾ ਹੈਗਾ। ਹਾਂ, ਬੱਚੇ ਨਹੀਂ ਖੇਡ ਸਕਦੇ, ਕੋਈ ਕਾਰ ਵਿਹਾਰ ਨਹੀਂ ਕਰ ਸਕਦੇ ਗੇ।
ਕਿੰਨਾ ਸਮਾਂ ਹੋ ਗਿਆ?
ਇਹ ਸਾਲ ਹੋ ਗਏ।
ਜੀ, ਮੈਂ ਸੁਨੀਤਾ ਰਾਣੀ ਬੋਲਦੀ ਹਾਂ ਜੀ, ਸ੍ਰੀ ਮੁਕਤਸਰ ਸਾਹਿਬ ਤੋਂ, ਗਲੀ ਨੰਬਰ ਇੱਕ ਮਾਡਲ ਟਾਊਨ ਤੋਂ ਬੋਲਦੇ ਹਾਂ ਅਸੀਂ। ਸਾਡੇ ਅਸੀਂ ਸੀਵਰ ਦੇ ਪਾਣੀ ਤੋਂ ਬਹੁਤ ਪਰੇਸ਼ਾਨ ਆ। ਸਾਡੇ ਸੀਵਰ ਦਾ ਪਾਣੀ ਬਹੁਤ ਜ਼ਿਆਦਾ ਬਾਹਰ ਨਿਕਲਿਆ, ਬਹੁਤ ਗੰਦ ਪਿਆ। ਨਾ ਜਵਾਕ ਅੰਦਰ ਵੜ ਸਕਦੇ, ਨਾ ਬਾਹਰ ਵੜ ਸਕਦੇ। ਮੱਛਰ ਇੰਨਾ ਹੋਇਆ ਪਿਆ, ਜੇ ਬੱਚੇ ਬਾਹਰ ਨਿਕਲਦੇ ਤੇ ਬੱਚੇ ਗਲੀ ਦੇ ਵਿੱਚ ਪਾਣੀ ਦੇ ਵਿੱਚ ਡਿੱਗਦੇ, ਗੰਦੇ ਪਾਣੀ ਵਿੱਚ, ਤੇ ਬੱਚਿਆਂ ਨੂੰ ਇਨਫੈਕਸ਼ਨ ਹੋਇਆ ਪਿਆ ਹੈਗਾ। ਹੁਣ ਦੱਸੋ ਤੁਸੀਂ, ਅਸੀਂ ਕੀ ਕਰੀਏ? ਸਰਕਾਰ ਸਾਡੀ ਗੱਲ ਨਹੀਂ ਸੁਣਦੀ।
ਮਨਜੀਤ ਕੌਰ ਜੀ।
ਕੀ ਗੱਲ ਹੋਈ?
ਸਾਡੇ ਵੀਰੇ ਪਾਣੀ ਬਹੁਤ, ਸੀਵਰ ਦਾ ਪਾਣੀ ਘਰਾਂ 'ਚ ਵੜ ਰਿਹਾ।
ਹੈ। ਅਸੀਂ ਬਹੁਤ ਹੀ ਔਖੇ ਹਾਂ ਜੀ ਸਾਰੇ। ਹਾਂਜੀ ਹਾਂ, ਕਿਰਪਾ ਕਰਕੇ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ। ਅਸੀਂ ਓਨਾ ਚਿਰ ਧਰਨੇ ਤੋਂ ਉੱਠਣਾ ਨਹੀਂਗਾ, ਅਸੀਂ ਧਰਨੇ ਤੇ ਹੀ ਬੈਠਾਂਗੇ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਮਾਡਲ ਟਾਊਨ ਦਾ ਵਾਸੀ ਹਾਂ। ਸਮੱਸਿਆ ਬਾਈ ਜੀ ਸਾਡੇ ਸੀਵਰੇਜ ਦੀ ਆ ਬਹੁਤ ਜ਼ਿਆਦਾ। ਇੱਕ ਸਾਲ ਹੋ ਗਿਆ ਇਹ ਮਾਡਲ ਟਾਊਨ ਤੇ ਅੰਬੇਦਕਰ ਨਗਰ ਦਾ ਬਹੁਤ ਬੁਰਾ ਹਾਲ ਆ। ਲੋਕਾਂ ਦੇ ਘਰਾਂ 'ਚ ਰਸੋਈਆਂ ਤੱਕ ਪਾਣੀ ਆਇਆ। ਵੇਖੋ, ਬੀਬੀਆਂ ਕਿਸੇ ਗੱਲ ਨਹੀਂ ਆ ਕੇ ਬੈਠੀਆਂ ਨਾ, ਐਵੇਂ ਤਾਂ ਬਹਿੰਦੀਆਂ ਨਹੀਂ ਸੜਕ ਤੇ ਆ ਕੇ। ਤੇ ਨੰਬਰ ਦੋ, ਜਿਹੜੀ ਆ ਪੁੱਡਾ ਕਲੋਨੀ ਆ, ਇਹਦਾ ਜਿਹੜਾ ਪਾਣੀ ਆ ਬਿਲਕੁਲ ਨਜਾਇਜ਼ ਪਾਇਆ ਗਿਆ ਸਾਡੇ ਸੀਵਰੇਜ 'ਚ। ਸਾਰੇ ਪ੍ਰਸ਼ਾਸਨ ਨੂੰ ਪਤਾ ਹੈ, ਸਾਰਾ ਜੋ ਸੀਵਰੇਜ ਮਹਿਕਮਾ, ਵਾਟਰ ਵਰਕਸ ਮਹਿਕਮਾ, ਸਾਰਿਆਂ ਨੂੰ ਪਤਾ ਹੈ। ਐਸਡੀਓ, ਐਕਸੀਅਨ, ਜੇਈ ਸਾਹਿਬ ਉਹ ਖੜੇ ਆ ਸਾਹਮਣੇ। ਇਹਨਾਂ ਨੇ ਸਾਡੇ ਨਾਲ ਅਠਾਈ ਤਰੀਕ ਦਾ ਵਾਅਦਾ ਕੀਤਾ ਸੀ ਵੀ ਤੁਸੀਂ ਅਠਾਈ ਤੱਕ ਰੁਕ ਜਾਓ, ਅਸੀਂ ਇੱਕ ਤਰੀਕ ਨੂੰ ਆਪ ਆ ਕੇ ਇਹਨਾਂ ਦੀ ਪਾਈਪ ਬੰਦ ਕਰ ਦਾਂਗੇ। ਖੁਦ ਕਲੋਨੀ ਵਾਲੇ ਬੰਦੇ ਵੀ ਆਏ ਸੀ ਉਦੋਂ ਵੀ ਜੇ ਸਾਡਾ ਕੋਈ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਇੱਕ ਤਰੀਕ ਨੂੰ ਖੁਦ ਆਪ ਦੇ ਹੱਥੀਂ ਪਾਈਪ ਬੰਦ ਕਰਾਂਗੇ।
ਰ- ਰਣਜੀਤ ਸਿੰਘ ਜਈ ਆ ਜੀ ਮੈਂ। ਇੱਥੇ ਇੱਥੇ ਮਾਡਲ ਟਾਊਨ ਦੀ ਇਹ ਕਾਫੀ ਪੁਰਾਣੀ ਤਿੰਨ ਚਾਰ ਸਾਲਾਂ ਦੀ ਪ੍ਰੋਬਲਮ ਹੈ ਜੀ ਪਾਣੀ ਦੀ। ਇਹਦਾ ਹੁਣ ਅਸੀਂ ਐਸਟੀਮੇਟ ਬਣਾਇਆ ਜੀ, ਮਾਡਲ ਟਾਊਨ ਡਿਸਪੋਜ਼ਲ ਤੋਂ ਦੁਸ਼ਹਿਰਾ ਗਰਾਊਂਡ ਡਿਸਪੋਜ਼ਲ ਤੱਕ ਪਾਈਪ ਪੈਣੀ ਹੈ ਸਿੱਧੀ ਬਾਈ ਪ੍ਰੈਸ਼ਰ। ਉਹ ਐਸਟੀਮੇਟ ਟੈਕਨੀਕਲ ਸੈਕਸ਼ਨ ਵਾਸਤੇ ਭੇਜਿਆ ਵਾ ਜੀ। ਪੰਜ ਚਾਰ ਦਿਨਾਂ 'ਚ ਉਹ ਪਾਸ ਹੋ ਕੇ ਆਜੂ, ਫਿਰ ਟੈਂਡਰ ਲਾ ਕੇ ਇਹਨਾਂ ਦੀ ਪ੍ਰੋਬਲਮ ਸਦਾ ਲਈ ਹੱਲ ਹੋ ਜੂਗੀ ਜੀ ਫਿਰ।
ਇਹ ਮਹੱਲੇ ਦਾ ਕਹਿਣਾ ਹੈ ਵੀ ਕਾਫੀ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਕਿਉਂ ਲੱਗਿਆ ਜੀ?
ਇਹ ਕਰ ਰਹੇ ਆ ਜੀ, ਪਹਿਲਾਂ ਐਸਟੀਮੇਟ ਵਾਪਸ ਆ ਗਿਆ ਸੀਗਾ ਜੀ ਇੱਕ ਵਾਰ ਸਰਕਾਰ ਤੋਂ, ਹੁਣ ਉਹਦੇ 'ਚ ਤਰੁੱਟੀਆਂ ਦੂਰ ਕਰਕੇ ਦੁਬਾਰਾ ਭੇਜਿਆ ਵਾ ਜੀ। ਐਸਟੀਮੇਟ ਹੁਣ ਪਾਸ ਹੋ ਕੇ ਆ ਜਾਊਗਾ। ਡੀ ਸਾਹਿਬ ਨੇ ਵੀ ਫੋਨ ਕੀਤਾ ਐਸਟੀਮੇਟ ਪਾਸ ਕਰਨ।
ਕਦੋਂ ਤੱਕ ਮਸਲਾ ਹੱਲ ਹੋਏਗਾ ਜੀ?
ਕੱਲ ਨੂੰ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ ਜੀ, ਐਕਸੀਅਨ ਸਾਹਿਬ ਇਹਨਾਂ ਨਾਲ ਮੀਟਿੰਗ ਕਰਨਗੇ ਕੱਲ ਨੂੰ। ਸਾਰਾ ਇਹਨਾਂ ਦਾ ਮਸਲਾ ਇੱਕ ਵਾਰ ਦੇਖ ਕੇ
ਇੱਕ ਸਰ, ਜਿਹੜੇ ਲੋਕਾਂ ਦਾ ਕਹਿਣਾ ਕਿ ਪੁੱਡਾ ਕਲੋਨੀ ਤੇ ਜਿਹੜਾ ਲੀਗਲ ਤਰੀਕੇ ਨਾਲ ਪਾਣੀ ਪਾ ਰਿਹਾ, ਉਹਦੇ ਨਾਲ ਜਿਹੜਾ ਸਾਡਾ ਉਹ
ਇਹਦਾ ਕੱਲ ਨੂੰ ਹੱਲ ਕਰਦੇ ਆ ਜੀ। ਕੱਲ ਨੂੰ ਐਕਸੀਅਨ ਸਾਹਿਬ ਆਉਣਗੇ, ਜਿਵੇਂ ਕੋਈ ਉੱਚ ਅਧਿਕਾਰੀ ਹੁਕਮ ਕਰਨਗੇ ਉਵੇਂ ਆਪਾਂ ਬੰਦ।